ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਬ੍ਰਾਂਡ ਨਿਊ ਕੰਟੈਂਟ ਦੇ ਵਿੱਚ। ਅਗਰ ਤੁਸੀਂ ਆਪਣੀ ਕਾਰ ਦੀ ਮੋਡੀਫਿਕੇਸ਼ਨ ਕਰਾਉਣਾ ਚਾਹ ਰਹੇ ਹੋ, ਐਕਸੈਸਰੀਜ਼ ਦੇ ਲਈ ਲੁਧਿਆਣੇ ਦੇ ਵਿੱਚ ਇੱਕ ਸ਼ਾਪ ਦੇਖ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬੇਹੱਦ ਖਾਸ ਹੈ ਜੀ। ਅਸੀਂ ਹੈਗੇ ਹਾਂ ਯੂਨਾਈਟਿਡ ਆਟੋਜ਼ ਤੇ ਆਟੋਫਾਰਮ ਦੀ ਪੂਰੀ ਦੀ ਪੂਰੀ ਇੱਕ ਡੀਲਰਸ਼ਿਪ ਬਾਈ ਜੀ ਦੇ ਕੋਲ ਅਵੇਲੇਬਲ ਹੋਏਗੀ। ਲੋਕੇਸ਼ਨ ਦੇ ਬਾਰੇ ਵੀ ਦੱਸਾਂਗੇ, ਕੀ ਕੁਝ ਇੱਥੇ ਤੁਹਾਨੂੰ ਆਪਸ਼ਨ ਦੇ ਵਿੱਚ ਮਿਲ ਜਾਏਗੀ, ਮੋਡੀਫਿਕੇਸ਼ਨ ਦੇ ਲਈ ਕੀ ਕੁਝ ਚੀਜ਼ਾਂ ਮਿਲ ਜਾਣਗੀਆਂ ਤੇ ਵਿਦ ਵਾਰੰਟੀ ਮਿਲੇਗੀ। ਸਾਰੀ ਜਾਣਕਾਰੀ ਦੇਣਗੇ ਯੂਨਾਈਟਿਡ ਆਟੋਜ਼ ਤੋਂ ਸਾਡੇ ਨਾਲ ਟੀਮ ਮੈਂਬਰ ਦੀਪਕ ਜੀ ਰਹਿਣਗੇ। ਦੀਪਕ ਜੀ, ਕੀ ਹਾਲ ਚਾਲ ਹੈ?
ਹੋਰ ਸਰ, ਕੀ ਹਾਲ ਹੈ?
ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਭ ਵਧੀਆ ਜੀ।
ਦੀਪਕ ਜੀ ਦੇ ਨਾਲ ਅਸੀਂ ਪਹਿਲਾਂ ਵੀ ਕਈ ਐਪੀਸੋਡ ਕੀਤੇ ਆ, ਸੀਟ ਕਵਰ ਦੇ ਰਿਗਾਰਡਿੰਗ ਕੀਤੇ ਆ, ਹੋਰ ਵੀ ਚੀਜ਼ਾਂ ਦੇ ਰਿਗਾਰਡਿੰਗ ਕੀਤੇ ਆ। ਅੱਜ ਦਾ ਐਪੀਸੋਡ ਬੜਾ ਇੰਟਰਸਟਿੰਗ ਹੋਣ ਲੱਗਾ ਤੇ ਬਹੁਤ ਜ਼ਿਆਦਾ ਡੈਡੀਕੇਟਿਡ ਰਹੇਗਾ LED bulb ਨੂੰ ਲੈ ਕੇ ਤੇ ਡੈਂਪਿੰਗ ਨੂੰ ਲੈ ਕੇ, ਕਿਉਂਕਿ ਆਟੋਫਾਰਮ ਇੰਟਰੋਡਿਊਸ ਕਰ ਰਿਹਾ ਹੈ, ਇਲੈਕਟ੍ਰੋਨਿਕ ਦੇ ਸੈਕਟਰ ਦੇ ਵਿੱਚ ਵੀ ਆ ਰਿਹਾ ਹੈ। ਦੀਪਕ ਜੀ, ਪਹਿਲਾਂ ਤਾਂ ਥੋੜਾ ਆਟੋਫਾਰਮ ਦੇ ਬਾਰੇ ਦੱਸ ਦਿਓ, ਕਿਉਂਕਿ ਨਿਊ ਸਬਸਕ੍ਰਾਈਬਰ, ਨਿਊ ਲੋਕ ਹੈ ਨਾ ਵੀ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਆਪਾਂ ਥੋੜੀ ਜਿਹੀ ਜਾਣਕਾਰੀ, ਓਵਰਵਿਊ ਦੇ ਦਿੰਦੇ ਆ ਆਟੋਫਾਰਮ ਬਾਰੇ। ਉਸ ਤੋਂ ਬਾਅਦ ਜਿਹੜਾ ਪ੍ਰੋਡਕਟ ਹੁਣ ਆਇਆ ਉਹਦੇ ਬਾਰੇ ਫਿਰ ਗੱਲ ਕਰਾਂਗੇ।
Sir good evening. ਮੈਂ ਤੁਹਾਨੂੰ auto form ਬਾਰੇ ਜਾਣਕਾਰੀ ਦਵਾਂਗਾ। auto form ਜੋ ਹੈ, ਅੱਜ ਦੀ ਡੇਟ ਦੇ ਵਿੱਚ 98% ਕਾਰਾਂ ਵਿੱਚ ਓਈ ਵੈਂਡਰਸ ਹੈ। ਓਈ ਵੈਂਡਰਸ ਮੀਨ ਵੀ auto form ਡਾਇਰੈਕਟ ਕੰਪਨੀ ਨੂੰ ਸਪਲਾਈ ਕਰਦਾ ਸੀਟ ਕਵਰ। ਜੋ ਜੈਨੂਅਨ ਸੀਟ ਕਵਰ ਪੈ ਕੇ ਆਉਂਦੇ ਆ, ਉਹ ਤਕਰੀਬਨ ਜ਼ਿਆਦਾਤਰ auto form ਹੀ ਸਪਲਾਈ ਕਰਦਾ। ਸਰ, auto form ਦੇ ਜੇ ਅਸੀਂ ਸੀਟ ਕਵਰ ਦੀ ਗੱਲ ਕਰੀਏ ਤਾਂ ਆਪਾਂ ਨੂੰ 2 ਸਾਲ ਦੀ ਵਾਰੰਟੀ ਪ੍ਰੋਵਾਈਡ ਕਰਾਂਦਾ।
ਆਟੋਫਾਰਮ
ਜੇ ਉਹ ਅਸੀਂ ਮੈਟ ਲੈਂਦੇ ਹਾਂ, 7D mat ਲੈਂਦੇ ਹਾਂ, ਤਾਂ ਉਹ 1 ਸਾਲ ਦੀ ਵਾਰੰਟੀ ਪ੍ਰੋਵਾਈਡ ਕਰਾਂਦਾ ਹੈ। ਸਰ, auto form ਦੇ ਵਿੱਚ ਜੇ ਤੁਸੀਂ ਅਸੀਂ ਐਕਸੈਸਰੀ ਦੀ ਵੀ ਗੱਲ ਕਰਦੇ ਹਾਂ ਤਾਂ ਬਹੁਤ ਕੁਝ ਆਉਂਦਾ auto form ਦੇ ਵਿੱਚ, ਔਰ ਜੋ ਵੀ ਆਉਂਦਾ ਬਹੁਤ ਅੱਛਾ ਆਉਂਦਾ ਸਰ।
ਜਿੱਦਾਂ ਕਿ
ਜਿਵੇਂ ਤੁਸੀਂ ਉੱਪਰ ਦੇਖ ਸਕਦੇ ਹੋ ਕੁਸ਼ਨ ਪਿੱਲੋ, ਜਿਵੇਂ ਹੋਂਡਾ ਦੀ ਕਾਰ ਦੇ ਵਿੱਚ ਤੁਸੀਂ ਦੇਖੋਗੇ ਤਕਰੀਬਨ ਹਰ ਦੇ ਵਿੱਚ ਬੈਕ ਵਿੱਚ ਪਏ ਹੁੰਦੇ ਆ ਬੈਕ ਤੇ ਰੱਖਣ ਲਈ।
ਅੱਛਾ, ਹਾਂ, ਅੱਛਾ, ਨੈਕ ਰੈਸਟ ਵੀ ਆ ਜਾਏਗਾ ਆਪਣਾ, ਹਨਾ?
ਫਿਰ ਸਰ ਨੈਕ ਰੈਸਟ ਆ ਜਾਂਦੇ ਆ ਉਹ, ਹਾਂ, ਨੈਕ ਰੈਸਟ ਆ ਜਾਂਦੇ ਆ। ਫਿਰ ਸਰ ਕੱਪ ਟਿਸ਼ੂ ਬਾਕਸ ਆ ਗਿਆ, ਜਿਵੇਂ
ਮਤਲਬ ਕਿ ਛੋਟੀ ਛੋਟੀ ਵੀ ਐਕਸੈਸਰੀਜ਼ ਜਿਹੜੀਆਂ ਹਨਾ ਵੀ ਗੱਡੀ ਦੇ ਵਿੱਚ ਇੰਪੋਰਟੈਂਟ ਹੁੰਦੀਆਂ ਆ, ਉਹ ਵੀ ਤੁਹਾਨੂੰ ਇੱਥੇ ਅਵੇਲੇਬਲ ਹੋ ਜਾਏਗੀ।
ਐਕਸੈਸਰੀ ਹੈ, ਹਾਂ, ਉਹ ਵੀ ਸਾਨੂੰ ਮਿਲ ਜਾਣਗੀਆਂ। ਉਸ ਤੋਂ ਬਾਅਦ ਸਰ ਮਾਈਕਰੋਫਾਈਬਰ ਆ ਜਾਏਗਾ ਆਪਣਾ, ਮਾਈਕਰੋਫਾਈਬਰ,
ਠੀਕ ਹੈ। ਵੀ ਅਗਰ ਹਨਾ ਪਾਣੀ ਵਗੈਰਾ ਵੀ ਅਗਰ ਸਾਫ ਸਫਾਈ ਲਈ ਦੇਖੀਏ ਤਾਂ ਮਾਈਕਰੋਫਾਈਬਰ ਟਾਈਪ ਟਾਵਲ ਸਾਡੇ ਲਈ ਬਹੁਤ ਇੰਪੋਰਟੈਂਟ ਹੈ।
ਹਾਂ, ਮਾਈਕਰੋਫਾਈਬਰ ਵੀ ਆ ਜਾਏਗਾ। ਉਸ ਤੋਂ ਬਾਅਦ ਸਰ ਆਪਣੇ ਕੋਲ ਟਿਸ਼ੂ ਬਾਕਸ ਆ ਜਾਏਗਾ, ਸਟੀਅਰਿੰਗ ਕਵਰ ਆ ਜਾਏਗਾ। ਬੈਕ ਸਪੋਰਟ ਵਾਸਤੇ ਜੇ ਆਪਾਂ ਨੂੰ ਚਾਹੀਦੀਆਂ ਨੇ ਤਾਂ ਦੋ ਤਰ੍ਹਾਂ ਦੀਆਂ ਵੈਰਾਈਟੀਆਂ ਦੀਆਂ ਇਹ ਚੀਜ਼ ਆ ਜਾਏਗੀ ਸਰ। ਜਿਵੇਂ ਕਈਆਂ ਨੂੰ ਹੁੰਦਾ ਹਾਈਟ ਛੋਟੀ ਹੈ ਜਾਂ ਆਪਾਂ ਨੂੰ ਕੰਫਰਟ ਨਹੀਂ ਮਿਲਦਾ ਥੱਲੇ ਬੈਠਣ ਲਈ, ਤਾਂ ਆਹ ਸੀਟ ਕੁਸ਼ਨ ਆ ਜਾਏਗਾ।
ਅੱਛਾ, ਮਤਲਬ ਕਿ ਇਸ ਹਨਾ ਵੀ ਸਾਡੇ ਸੀਟ ਦੇ ਉੱਤੇ ਆ ਜਾਏਗਾ, ਸੋ that ਸਾਡੇ ਸੀਟ ਦੀ ਹਾਈਟ ਵਧੀਆ ਹੋ ਜਾਏਗੀ, ਹਨਾ?
ਹਾਂ, ਵਧੀਆ ਹੋ ਜਾਏਗੀ।
ਠੀਕ ਹੈ ਜੀ। ਉਸ ਤੋਂ ਬਾਅਦ ਡਸਟਰ ਵਗੈਰਾ ਜੋ ਵੀ ਹੈ ਉਹ ਅਵੇਲੇਬਲ ਹੋ ਜਾਏਗਾ।
ਡਸਟਰ ਵਗੈਰਾ ਆ ਗਏ, ਹਾਂਜੀ।
ਤੇ ਸੀਟਸ ਕਵਰ ਦੇ ਵਿੱਚ ਇੱਥੇ ਤੁਹਾਨੂੰ ਹਨਾ ਵੀ ਆਪਸ਼ਨ ਕਾਫੀ ਜ਼ਿਆਦਾ ਅਵੇਲੇਬਲ ਹੋ ਸਕਦੀ ਹੈ।
ਆਫ
ਤੇ ਨਾਲ ਦੇ ਨਾਲ ਅਗਰ ਤੁਸੀਂ ਆਪਣੇ ਡਿਜ਼ਾਈਨ ਦਾ ਕੁਝ ਸੀਟ ਕਵਰ ਬਣਵਾਉਣਾ ਚਾਹੁੰਦੇ ਹੋ, ਉਹ ਵੀ ਇੱਥੇ ਅਵੇਲੇਬਲ ਹੋ ਜਾਏਗਾ। ਥੋੜੇ ਟਾਈਮ ਲੱਗੇਗਾ, ਟਾਈਮ ਦੇ ਵਿੱਚ ਹਨਾ।
ਸਰ, ਜਿਵੇਂ ਅਸੀਂ ਕਸਟਮਾਈਜੇਸ਼ਨ ਵਗੈਰਾ ਕਰਾਉਂਦੇ ਹਾਂ ਤਾਂ 10 ਤੋਂ 12 ਦਿਨ ਅਸੀਂ ਕੰਪਨੀ ਲੈਂਦੀ ਆ। ਉਹਦੇ ਵਿੱਚ ਕੀ ਰਹਿੰਦਾ, 10 ਤੋਂ 12 ਦਿਨ ਦੇ ਵਿੱਚ ਬਣ ਕੇ ਆ ਜਾਏਗਾ। ਡਿਜ਼ਾਈਨ ਸਰ ਸਾਡੇ ਰਹਿਣਗੇ, ਕਲਰ ਕੰਬੀਨੇਸ਼ਨ ਤੁਸੀਂ ਚੁਆਇਸ ਕਰਕੇ ਕੋਈ ਵੀ ਸੀਟ ਕਵਰ ਬਣਵਾ ਸਕਦੇ ਹੋ।
ਹਾਂ ਹਾਂ। ਉਸ ਤੋਂ ਬਾਅਦ ਜਿੱਦਾਂ ਅਸੀਂ ਕਿਹਾ ਸੀਗਾ ਕਿ ਡੈਂਪਿੰਗ ਦੇ ਲਈ ਅਗਰ ਤੁਸੀਂ ਆਪਸ਼ਨ ਦੇਖ ਰਹੇ ਹੋ ਜਾਂ LED ਦੇ ਲਈ ਦੇਖ ਰਹੇ ਹੋ, ਉਹ ਚੀਜ਼ਾਂ ਦੇ ਬਾਰੇ ਅਸੀਂ ਹਨਾ ਅੱਜ ਜ਼ਿਆਦਾ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਨੂੰ ਥੋੜਾ ਜਿਹਾ ਹਨਾ ਜਾਣਕਾਰੀ ਦਿਓ ਦੀਪਕ ਜੀ, ਜਿਹੜੀ auto form ਇੰਪੋਰੀਓ ਦੀ ਹੈ ਨਾ, ਇਹ LED light ਆਈ ਹੈ, ਇਹਦੀ ਕੀ ਖਾਸੀਅਤ ਹੋ ਜਾਂਦੀ ਹੈ? ਕਿਉਂਕਿ LED lights ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਅਵੇਲੇਬਲ ਹੈ ਬਾਜ਼ਾਰ ਦੇ ਵਿੱਚ।
ਸਰ, ਆਟੋਫਾਰਮ LED ਦੀ ਪਹਿਲੀ ਤਾਂ ਖਾਸੀਅਤ ਇਹ ਹੈ, ਆਟੋਫਾਰਮ ਨੇ ਜਿਹੜੀ LED launch ਕੀਤੀ ਹੈ 170 ਵਾਟ। ਇਹਦੀ ਤੁਸੀਂ ਦੇਖੋਗੇ ਮੈਕਸ ਪਾਵਰ 170 ਵਾਟ, ਜੋ ਗਵਰਨਮੈਂਟ ਲਾਅ ਦੇ ਅਕੋਰਡਿੰਗ ਹੈ ਸਰ।
ਅੱਛਾ ਜੀ।
ਜਿਹੜੀ ਕੋਈ ਚਲਾਨ ਵਗੈਰਾ ਨਹੀਂ ਹੈਗਾ, ਗਵਰਨਮੈਂਟ ਲਾਅ ਦੇ ਅਕੋਰਡਿੰਗ ਕੰਪਨੀ ਨੇ ਬਣਾਈ ਹੋਈ ਹੈ ਆਪਣਾ 170 ਵਾਟ।
ਅੱਛਾ ਜੀ, ਮਤਲਬ ਇਹਦਾ ਕੋਈ ਚਲਾਨ ਵਗੈਰਾ ਨਹੀਂ ਹੋਏਗਾ? ਹੂੰ
ਕਿਉਂਕਿ ਸਰ ਅੱਜ ਕੱਲ੍ਹ ਲੋਕ ਕੀ ਕਰਦੇ ਆ, ਤੁਸੀਂ ਇਹਨੂੰ ਕਿਤੇ ਵੀ ਟੈਸਟਿੰਗ ਕਰਾ ਸਕਦੇ ਹੋ, 170 ਵਾਟ ਤੇ 170 ਵਾਟ ਹੈ।
ਹੂੰ ਹੂੰ
ਇਹ ਸਟਾਰਟਿੰਗ ਹੁੰਦੇ ਸਰ 170 ਵਾਟ ਦੀ, ਫਿਰ ਮੈਕਸ ਪਾਵਰ 100 ਸੌਰੀ 110 ਵਾਟ ਰਹਿ ਜਾਂਦੀ ਹੈ ਸਰ।
ਅੱਛਾ ਜੀ।
ਉਹਦੇ ਦੇ ਵਿੱਚ ਕੀ ਹੁੰਦਾ, ਲੋਕ ਅੱਜ ਕੱਲ੍ਹ 300 ਵਾਟ ਲਿਖ ਦਿੰਦੇ ਆ, 500 ਵਾਟ ਲਿਖ ਦਿੰਦੇ ਆ, ਕੋਈ 250 ਵਾਟ ਲਿਖਦਾ, ਉਹ ਨਹੀਂ ਹੁੰਦੀ।
ਹੂੰ ਹੂੰ
ਔਰ ਦੂਜੀ ਗੱਲ ਮੈਂ ਤੁਹਾਨੂੰ ਇਹਨਾਂ ਖੋਲ ਕੇ ਪੀਸ ਦਿਖਾਣਾ, ਜੋ ਆਟੋਫਾਰਮ ਹੈ ਉਹਨਾਂ ਨੇ ਇਹ ਆਪ ਇਹਨਾਂ ਦਾ ਆਪ ਦਾ ਮੋਲਡ ਹੈ ਸਰ।
ਅੱਛਾ ਜੀ। ਅੱਛਾ ਜੀ।
ਆਪ ਦਾ ਮੋਲਡ ਦਾ ਮਤਲਬ ਇਹ ਨਹੀਂ ਹੈਗਾ, ਨੋਰਮਲ ਮਾਰਕੀਟ ਦੇ ਵਿੱਚ ਕੀ ਹੁੰਦਾ ਸਰ, ਆਪਣਾ ਤੁਸੀਂ ਕੋਈ ਵੀ LED ਦੇਖੋਗੇ, ਮੰਨ ਲਓ ਕਿਤੇ ਵੀ ਇੰਪੋਰਟ ਕਰਦੇ ਆ, ਉਹ ਤੋਂ ਆਪਣੀ ਸਟੈਂਪਿੰਗ ਲਗਾ ਕੇ ਦੇ ਦਿੰਦੇ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਸਾਡਾ ਆਪ ਦਾ ਮੋਲਡ ਹੈ ਸਰ, ਇਹ ਆਟੋਫਾਰਮ ਦਾ ਇਹ ਆਪ ਦਾ ਮੋਲਡ ਤਿਆਰ ਕੀਤਾ ਹੋਇਆ।
ਅੱਛਾ, ਠੀਕ ਹੈ।
ਔਰ ਜੋ ਇਹਦੇ ਵਿੱਚ LED ਲੱਗੀ ਹੈ, ਇਹਦੀ ਖਾਸੀਅਤ ਕੀ ਹੈ, ਇਹ ਜੈਪਨੀਜ਼ ਚਿਪ ਲੱਗੀ ਹੋਈ ਹੈ।
ਅੱਛਾ ਜੀ।
ਹਾਂਜੀ
ਇਹਦਾ ਕੀ ਬੈਨੀਫਿਟ ਹੋ ਜਾਂਦਾ ਹੈ ਦੀਪਕ ਜੀ?
ਸਰ, ਇਹਦਾ ਬੈਨੀਫਿਟ ਇਹ ਹੈ ਕਿ ਜਿਹੜੀ ਲਾਈਟ ਹੈ ਔਰ ਇਹਦੀ ਆਪਣੇ ਮੰਨ ਲਓ ਲਾਈਫ ਅੱਛੀ ਰਹਿੰਦੀ ਹੈ, ਕਾਫੀ ਅੱਛੀ, ਹਾਂਜੀ, ਰਹਿੰਦੀ ਹੈ।
ਹੂੰ। ਅੱਛਾ ਅੱਛਾ, ਕਾਫੀ ਵਧੀਆ ਲਾਈਫ ਹੈ ਨਾ ਇਹ ਨਿਕਲ ਜਾਏਗੀ।
ਔਰ ਜੋ ਤੁਸੀਂ ਇਹਦੀ ਆ ਸ਼ੇਪ ਦੇਖੋਗੇ, ਸਭ ਤੋਂ ਅਲੱਗ ਡਿਫਰੈਂਟ ਬਣਾਈ ਹੋਈ ਹੈ।
ਅੱਛਾ ਜੀ, ਹਨਾ ਵੀ
ਤੁਸੀਂ ਹਰ ਬਾਕੀ LEDਆਂ ਦੇਖੋ, ਹਰ ਇੱਕ ਦੀ ਸ਼ੇਪ ਸੇਮ ਰਹੇਗੀ। ਕਿਉਂ? ਉਹ ਅਗਲਾ ਇੰਪੋਰਟ ਕਰਦਾ ਸਰ, ਆਪਣੀ ਇੱਥੇ ਸਟੈਂਪਿੰਗ ਲਗਵਾਉਂਦਾ, ਬੈਚਿੰਗ ਲਗਵਾਉਂਦਾ ਆਪਣੇ ਬ੍ਰਾਂਡ ਦੀ, ਤਾਂ ਕਹਿੰਦਾ ਸਰ ਇਹ ਬ੍ਰਾਂਡ ਹੈ।
ਬੈਜਿੰਗ ਵਗੈਰਾ ਕਰਕੇ।
ਜਿਹੜੇ ਆਟੋਫਾਰਮ ਹੈ, ਆਟੋਫਾਰਮ ਨੇ ਜਿਹੜਾ ਆਪਣਾ ਮੋਲਡ ਹੈ, ਦੇਖੋ ਤੁਸੀਂ ਆਪ ਦੇਖ ਸਕਦੇ ਹੋ, ਮੋਲਡ ਆਪਣਾ ਬਣਾਇਆ ਹੋਇਆ।
ਹੂੰ।
ਔਰ ਜਿਹਦਾ ਦਾ ਫੈਨ ਆ, ਫੈਨ ਵੀ ਸਰ ਲੱਗਾ, ਕਾਫੀ ਹਾਈ ਸਪੀਡ ਦਾ ਫੈਨ ਲੱਗਾ ਹੋਇਆ।
ਅੱਛਾ, ਇੱਧਰ ਫੈਨ ਹੈ ਹਨਾ ਛੋਟਾ ਜਿਹਾ, ਅਗਰ ਤੁਸੀਂ ਦੇਖੋਗੇ ਇਹ ਘੁੰਮ ਵੀ ਰਿਹਾ ਹੈ, ਇਹਦੇ 'ਚ ਫੈਨ ਹੈ ਹਨਾ।
ਹਾਂ, ਇਹ ਛੋਟਾ ਜਿਹਾ ਫੈਨ ਆ, ਹਾਂਜੀ, ਇਹ ਘੁੰਮ ਵੀ ਰਿਹਾ, ਇਹ ਕਾਫੀ ਹਾਈ ਸਪੀਡ ਦਾ ਫੈਨ ਲੱਗਾ ਹੋਇਆ ਸਰ।
ਤੇ ਲੁੱਕ ਦੀ ਅਗਰ ਗੱਲ ਕਰੀਏ ਦੀਪਕ ਜੀ, ਤਾਂ ਕਾਫੀ ਪ੍ਰੀਮੀਅਮ ਲੁੱਕ ਨਿਕਲ ਕੇ ਆਂਦੀ ਹੈ ਹਨਾ ਇਹਦੀ।
ਸਰ ਪ੍ਰੀਮੀਅਮ ਦੇਖੋ, ਆਟੋਫਾਰਮ ਇੱਕ ਪ੍ਰੀਮੀਅਮ ਬ੍ਰਾਂਡ ਹੈ ਸਰ।
ਹੂੰ
ਜੋ ਕੋਈ ਵੀ ਚੀਜ਼ ਲਾਂਚ ਕਰੇਗਾ ਤਾਂ ਪ੍ਰੀਮੀਅਮ ਲਾਂਚ ਕਰੇਗਾ, ਐਸਾ ਨਹੀਂ ਹੈਗਾ ਵੀ ਇੱਕ ਇੰਪੋਰਟ ਕੀਤੀ ਤਾਂ ਆਪਣਾ ਸਟੈਂਪ ਲਗਾ ਕੇ ਬਾਹਰ ਦੇਤੀ। ਇਸ ਲਈ ਸਰ ਇਹ ਪ੍ਰੀਮੀਅਮ ਚੀਜ਼ ਪੂਰੀ ਬਣਾਈ ਹੋਈ ਹੈ ਸਰ।
ਹੂੰ ਬਿਲਕੁਲ ਠੀਕ ਹੈ ਜੀ। ਤੇ ਸੋ ਇਹ ਬਾਕਸ ਦੇ ਵਿੱਚ ਆਪਾਂ ਨੂੰ ਕੀ ਕੁਝ ਮਿਲ ਜਾਂਦਾ ਹੈ ਜੀ?
ਸਰ ਇਹ ਬਾਕਸ ਦੇ ਵਿੱਚ ਦੇਖੋ ਤੁਹਾਨੂੰ ਵਾਰੰਟੀ ਕਾਰਡ ਰਹੇਗਾ, ਔਰ ਸਭ ਤੋਂ ਵੱਡੀ ਖਾਸੀਅਤ ਕੀ ਰਹੇਗਾ, ਹਾਂ ਵਾਰੰਟੀ ਸਰ, ਇਹਦੀ 2 ਸਾਲ ਦੀ ਵਾਰੰਟੀ ਰਹੇਗੀ ਆਪਣਾ।
ਹਾਂ, ਵਾਰੰਟੀ ਬਹੁਤ ਇੰਪੋਰਟੈਂਟ ਹੈ ਹਨਾ, ਵੀ ਵਾਰੰਟੀ ਕੀ ਮਿਲੇਗੀ ਆਪਾਂ ਨੂੰ? ਅੱਛਾ ਜੀ।
ਉਹਦੇ ਵਿੱਚ ਕੀ ਰਹੇਗਾ, ਕਾਊਂਟਰ ਰਿਪਲੇਸਮੈਂਟ ਤੁਹਾਨੂੰ ਵਾਰੰਟੀ ਮਿਲੇਗੀ ਸਰ, ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਕੋਈ ਕੁਛ ਨਹੀਂ।
ਅੱਛਾ, ਮਤਲਬ ਕਿ ਕਿਤੇ ਜਾਣ ਦੀ ਜ਼ਰੂਰਤ ਹੈ ਨਹੀਂ, ਅਗਰ ਅਸੀਂ ਤੁਹਾਡੇ ਤੋਂ ਪਰਚੇਜ਼ ਕਰ ਰਹੇ ਹਾਂ, ਕੋਈ ਪ੍ਰੋਬਲਮ ਆਈ ਤਾਂ ਤੁਸੀਂ ਰਿਪਲੇਸ ਕਰਕੇ ਦਿਓ।
ਹਾਂਜੀ ਹਾਂਜੀ ਸਰ, ਆਹ ਦੇਖੋ ਇਹਦੇ 'ਚ ਸੀਰੀਅਲ ਨੰਬਰ ਤੁਹਾਡਾ ਲਿਖਿਆ ਹੋਇਆ, ਕੰਪਨੀ ਵੱਲੋਂ ਸੀਰੀਅਲ ਨੰਬਰ ਲਿਖਿਆ ਆ।
ਅੱਛਾ ਜੀ। ਹੂੰ
ਔਰ ਸਰ LED ਤੇ ਵੀ ਕੰਪਨੀ ਨੇ ਸੇਮ ਸੀਰੀਅਲ ਨੰਬਰ ਲਿਖਿਆ ਆ, ਬਟ ਤੁਹਾਡਾ ਸੀਰੀਅਲ ਨੰਬਰ ਮੈਚ ਹੋਣਾ ਚਾਹੀਦਾ ਨਾਲ ਦੀ ਨਾਲ ਚੇਂਜ।
ਦੇ ਟਾਈਮ ਦੇ
ਡੈਂਪਿੰਗ ਅੱਜ ਦੇ ਡੇਟ ਦੇ ਵਿੱਚ ਬਹੁਤ ਇੰਪੋਰਟੈਂਟ, ਜਿਵੇਂ ਆਪਾਂ ਨੂੰ ਕਈਆਂ ਨੂੰ ਹੁੰਦਾ ਸਾਊਂਡ ਇੰਪਰੂਵਿੰਗ ਕਰਨੀ ਹੈ ਜਾਂ ਆਪਾਂ ਨੂੰ ਰੋਡ ਨੋਇਸ ਨਹੀਂ ਚਾਹੀਦੀ ਹੈਗੀ, ਤਾਂ ਡੈਂਪਿੰਗ ਬਹੁਤ ਬੈਟਰ ਹੈ। ਜਿਵੇਂ ਅੱਜ ਕੱਲ੍ਹ ਅੱਜ ਦੇ ਜ਼ਮਾਨੇ ਸਰ ਤੁਸੀਂ ਦੇਖ ਸਕਦੇ ਹੋ ਕਾਰ ਹਲਕੀ ਹੈ ਜਾਂ ਆਪਣਾ ਡੋਰਸ ਉਹਦੇ ਹਲਕੇ ਹੁੰਦੇ ਆ, ਜਾਂ ਡੈਂਪਿੰਗ ਦਾ ਕੀ ਬੈਨੀਫਿਟ ਰਹਿੰਦਾ, ਜਦੋਂ ਆਪਾਂ ਡੈਂਪਿੰਗ ਲਗਵਾਉਂਦੇ ਆ ਇੱਕ ਤਾਂ ਸਾਊਂਡ ਆਪਣਾ ਇੰਪਰੂਵ ਹੁੰਦਾ, ਔਰ ਦੂਜੀ ਜਿਹੜੀ ਰੋਡ ਨੋਇਸ, ਜਿਹੜੀ ਆਟੋਫਾਰਮ ਨੇ ਡੈਂਪਿੰਗ ਲਾਂਚ ਕੀਤੀ ਸਰ, ਸਭ ਤੋਂ ਪਲੱਸ ਖਾਸੀਅਤ ਇਹਨਾਂ ਦੀ ਕੀ ਹੁੰਦੀ ਹੈ, ਜਿਹੜੀ ਚੀਜ਼ ਹੁੰਦੀ ਹੈ ਸੇਮ ਉਹੀ ਲਿਖਦੇ ਆ।
ਹੂੰ
ਮੰਨ ਲਓ ਇਹਨਾਂ ਨੇ ਲਾਂਚ ਕੀਤੀ ਹੈ 2.5 5, 2.5 mm ਠੀਕ।
ਅੱਛਾ ਜੀ। mm thick ਹੈ ਨਾ?
ਬਟ ਇਹ ਜਿਹੜੀ ਮਾਰਕੀਟ ਦੇ ਵਿੱਚ ਦਿਖਾ ਰਿਹਾ 2.8, 2.9 ਜਾਂ 2.10 ਵੀ ਦਿਖਾ ਰਿਹਾ, ਉਹਨਾਂ ਤੋਂ ਸਰ ਬੈਟਰ ਹੈ।
ਓਕੇ।
ਇਹ ਬੈਟਰ ਕਿਉਂ ਹੈ?
ਅੱਛਾ ਜੀ।
ਜਿਹੜੀ ਨੋਰਮਲ ਕੰਪਨੀਆਂ ਦੀ ਆਉਂਦੀ ਹੈ ਸਰ, ਉਹ ਕੀ ਕਰਦੇ ਨੇ, ਇਹਦੇ ਵਿੱਚ ਡੈਂਪਿੰਗ ਵਿੱਚ ਕੀ ਹੁੰਦਾ, ਇੱਕ ਰਬੜ ਹੁੰਦੀ ਸਰ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਆਪਣੀ ਡੈਂਪਿੰਗ ਆ ਗਈ।
ਅੱਛਾ ਜੀ।
ਇਹਦੇ 'ਚ ਨਾ ਇੱਕ ਰਬੜ ਹੁੰਦੀ ਹੈ, ਇਹ ਪਿਓਰਲੀ ਰਬੜ ਹੈ। ਜੇ ਅਸੀਂ ਉਹ 2.8 ਸ਼ੀਟ ਲਵਾਂਗੇ ਜਾਂ ਆਪਣੀ ਸਾਡੀ 2.5 ਲੈਂਦੇ ਹਾਂ, ਜੇ ਉਹਦਾ ਵੇਟ ਕਰਾਂਗੇ ਤਾਂ ਆਟੋ ਫਾਰਮ ਹੈਵੀ ਹੈ। ਹਾਂਜੀ
ਅੱਛਾ ਜੀ। ਸੋ ਇਹਦੀ ਅਗਰ ਕੋਸਟਿੰਗ ਦਾ ਆਈਡੀਆ ਲੈ ਕੇ ਚੱਲੀਏ ਦੀਪਕ ਜੀ, ਕੀ ਕੋਸਟਿੰਗ ਆਪਾਂ ਨੂੰ, ਮਤਲਬ ਆਪਾਂ ਇੱਕ ਆਈਡੀਆ ਲੈ ਕੇ ਜੇ ਚੱਲੀਏ, ਬਜਟ ਲੈ ਕੇ ਚੱਲੀਏ ਤਾਂ?
ਸਰ, ਕੋਸਟਿੰਗ ਮੈਂ ਇੱਕ ਆਈਡੀਆ ਲੈ ਕੇ ਚੱਲਦਾ ਸਰ, ਇਹ ਆਪਣੀ ਕੋਸਟਿੰਗ ਜਿਹੜੀ ਹੈਗੀ ਹੈ ਸਰ 1200 ਪਲੱਸ ਹੀ ਜਾਏਗੀ।
ਅੱਛਾ ਜੀ।
ਔਰ ਸਭ ਤੋਂ ਪਲੱਸ ਗੱਲ ਹੈ, ਵਿਦ ਬਿੱਲ ਮਿਲਦੀ ਹੈ ਸਰ।
1200 ਪਰ ਡੋਰ ਕੀ ਕਿਵੇਂ?
ਸਰ ਇੱਕ ਸ਼ੀਟ ਦਾ ਹੁੰਦਾ, ਹਾਂ, ਇੱਕ ਸ਼ੀਟ ਦਾ ਪ੍ਰਾਈਸ ਹੁੰਦਾ ਸਰ।
ਇੱਕ ਸ਼ੀਟ। ਅੱਛਾ ਜੀ, ਇੱਕ ਸ਼ੀਟ। ਇਹ ਅਕੋਰਡਿੰਗ ਟੂ ਕਾਰ ਹੈ ਕਿ ਕਿਸ ਕਾਰ ਦੇ ਵਿੱਚ ਕਿੰਨੀ ਸ਼ੀਟ ਹੈ ਨਾ?
ਅਕੋਰਡਿੰਗ ਟੂ ਕਾਰ ਹੈ ਸਰ, ਅਕੋਰਡਿੰਗ ਟੂ ਕਸਟਮਰ ਹੈ ਬਈ ਕਸਟਮਰ ਨੇ ਆਪਣੀ ਕਿੰਨੀ ਲਗਵਾਉਣੀ ਹੈ ਸਰ, ਡੋਰਸ ਤੇ ਲਗਵਾਉਣੀ ਹੈ, ਕਈਆਂ ਨੇ ਪੂਰੀ ਗੱਡੀ ਡੈਂਪਿੰਗ ਕਰਾਉਣੀ ਹੈ, ਕਈਆਂ ਨੇ ਸਰ ਆਪਣਾ ਓਨਲੀ ਰੂਫ ਕਰਾਉਂਦੇ ਨੇ, ਬਈ ਉਹ ਕਸਟਮਰ ਤੇ ਡਿਪੈਂਡ ਰਹੇਗਾ ਸਰ ਬਈ ਕਿੰਨੀ ਕਰਾਉਣੀ ਹੈ।
ਹੂੰ ਹੂੰ ਵੀ 1200 ਰੁਪਏ ਦੀ ਇਹ ਸ਼ੀਟ ਆਪਾਂ ਨੂੰ ਪਏਗੀ ਡੈਂਪਿੰਗ ਦੀ। ਤੇ ਇਹਦੇ ਚ ਵਾਰੰਟੀ ਵਗੈਰਾ ਕੀ ਇੰਕਲੂਡ ਹੁੰਦੀ ਹੈ ਇਹਦੀ ਵੀ ਕੋਈ ਲਾਈਫ ਜਾਂ ਵਾਰੰਟੀ?
ਹਾਂਜੀ ਸਰ, ਇਹਦੀ ਮੈਲਟਿੰਗ ਦੀ ਸਰ, ਮੈਲਟਿੰਗ ਦੀ ਬਈ ਇਹ 60 ਡਿਗਰੀ ਟੈਂਪਰੇਚਰ ਤੋਂ ਉੱਪਰ ਵੀ ਮੈਲਟਿੰਗ ਨਹੀਂ ਹੋਏਗੀ ਸਰ।
ਅੱਛਾ, ਨਹੀਂ ਹੋਏਗੀ। ਤੇ ਐਗਜ਼ੈਕਟ ਲੋਕੇਸ਼ਨ ਕੀ ਪੈ ਜਾਏਗੀ ਲੁਧਿਆਣੇ ਦੇ ਵਿੱਚ, ਕਿੱਥੇ ਆਪਾਂ ਆਣਾ ਹੈ?
ਸਰ ਆਪਣੀ ਐਗਜ਼ੈਕਟ ਲੋਕੇਸ਼ਨ ਪੈ ਜਾਂਦੀ ਹੈ Dugri road, ਹੋਟਲ ਗ੍ਰੈਂਡ ਮੈਰੀਨਾ ਸਰ।
ਅੱਛਾ ਜੀ,
ਆਪਣਾ ਜੇ ਆਪਾਂ ਨਹਿਰ ਵੱਲੋਂ ਆਉਂਦੇ ਹਾਂ ਤਾਂ ਸਰ ਹੋਟਲ ਗ੍ਰੈਂਡ ਮੈਰੀਨਾ ਨਾਲ ਐਚਪੀ ਦਾ ਪੰਪ ਹੈ, ਪੰਪ ਦੇ ਨਾਲ ਹੀ ਸਰ ਆਪਣਾ ਸਟੋਰ ਹੈ।
ਠੀਕ ਹੈ।
ਜੇ ਅਸੀਂ ਆਪਣਾ ਪ੍ਰੀਤ ਪੈਲਸ ਆਉਣਾ, ਆਤਮ ਪਾਰਕ ਚੌਂਕੀ ਹੈ ਸਰ, ਉਧਰੋਂ ਜੇ ਤੁਸੀਂ ਆਓਗੇ ਤਾਂ ਆਪੋਜ਼ਿਟ ਗਿੱਲ ਹਸਪੀਟਲ ਦੇ ਪਏਗੀ ਸਰ।
ਇਸੇ ਤਰੀਕੇ ਦੇ ਨਾਲ ਜੀ ਤੁਸੀਂ ਦਾ ਮੀਡੀਅਮ ਦੇ ਨਾਲ ਜੁੜੇ ਰਹੋ, ਗੱਡੀਆਂ ਰਿਲੇਟਡ ਹੋਰ ਵੀ ਵਲੌਗ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਬਹੁਤ ਬਹੁਤ ਧੰਨਵਾਦ।